ਅਮਰੀਕਾ ਵਿੱਚ ਭਾਰਤੀ ਔਰਤ ਅਤੇ ਉਸਦੇ ਛੇ ਸਾਲਾ ਬੱਚੇ ਦਾ ਕਤਲ ਕਰਨ ਵਾਲੇ ਨਜ਼ੀਰ ਹਮੀਦ ਦੇ ਸਿਰ ਉੱਤੇ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਵੱਲੋਂ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਰੱਖਿਆ ਗਿਆ ਹੈ। ਘਿਨਾਉਣੀ ਅਤੇ ਹੌਲਨਾਕ ਵਾਰਦਾਤ ਕਰਨ ਵਾਲਾ ਨਜ਼ੀਰ ਹਮੀਦ ਇਸ ਵੇਲੇ ਭਾਰਤ ਵਿੱਚ ਹੈ ਅਤੇ ਅਮਰੀਕਾ ਸਰਕਾਰ ਉਸ ਦੀ ਹਵਾਲਗੀ ਚਾਹੁੰਦੀ ਹੈ। ਦੱਸ ਦਈਏ ਕਿ ਨਿਊ ਜਰਸੀ ਦੇ ਮੇਪਲ ਸ਼ੇਡ ਕਸਬੇ ਵਿੱਚ ਅਠੱਤੀ ਸਾਲ ਦੀ ਸ਼ਸ਼ੀਕਲਾ ਨਾਰਾ ਅਤੇ ਛੇ ਸਾਲ ਦੇ ਅਨੀਸ਼ ਨਾਰਾ ਦਾ ਕਤਲ ਕਰ ਦਿੱਤਾ ਗਿਆ ਅਤੇ ਨਿਊ ਜਰਸੀ ਦੇ ਗਵਰਨਰ ਫਿਲ ਮਰਫੀ ਵੱਲੋਂ ਹਾਲ ਹੀ ਵਿੱਚ ਭਾਰਤ ਦੇ ਰਾਜਦੂਤ ਵਿਨੇ ਮੋਹਨ ਕਵਾਤੜਾ ਨੂੰ ਪੱਤਰ ਲਿਖ ਕੇ ਹਮੀਦ ਨੂੰ ਤੁਰੰਤ ਅਮਰੀਕਾ ਹਵਾਲੇ ਕੀਤੇ ਜਾਣ ਦੀ ਗੁਜ਼ਾਰਿਸ਼ ਕੀਤੀ ਗਈ। ਫਿਲ ਮਰਫੀ ਨੇ ਕਿਹਾ ਕਿ ਨਿਊ ਜਰਸੀ ਸੂਬਾ ਭਾਰਤ ਦੇ ਵਿਦੇਸ਼ ਮੰਤਰਾਲੇ ਨਾਲ ਤਾਲਮੇਲ ਤਹਿਤ ਕੰਮ ਕਰਨ ਲਈ ਸਹਿਮਤ ਹੈ ਅਤੇ ਅਮਰੀਕਾ ਦਾ ਨਿਆਂ ਮੰਤਰਾਲਾ ਹਰ ਲੋੜੀਂਦੀ ਪ੍ਰਕਿਰਿਆ ਵਿੱਚੋਂ ਲੰਘਣ ਵਾਸਤੇ ਤਿਆਰ ਬਰ ਤਿਆਰ ਹੈ। ਬਰਲਿੰਗਟਨ ਕਾਉਂਟੀ ਦੀ ਪ੍ਰੋਸੀਕਿਊਟਰ ਲਾਚੀਆ ਬ੍ਰੈਡਸ਼ਾਅ ਅਤੇ ਮੇਪਲ ਸ਼ੇਡ ਪੁਲਿਸ ਦੇ ਮੁਖੀ ਕ੍ਰਿਸਟੋਫਰ ਫਲੈਚਰ ਵੱਲੋਂ ਅੱਠ ਸਾਲ ਦੀ ਲੰਮੀ ਪੜਤਾਲ ਮਗਰੋਂ ਨਜ਼ੀਰ ਹਮੀਦ ਵਿਰੁੱਧ ਦੋਸ਼ ਆਇਦ ਕਰਨ ਦਾ ਐਲਾਨ ਕੀਤਾ ਗਿਆ। ਉਹਨਾਂ ਦੱਸਿਆ ਕਿ ਤੇਈ ਮਾਰਚ ਦੋ ਹਜ਼ਾਰ ਸਤਾਰਾਂ ਦੀ ਸ਼ਾਮ ਮੇਪਲ ਸ਼ੇਡ ਪੁਲਿਸ ਨੂੰ ਇੱਕ ਅਪਾਰਟਮੈਂਟ ਵਿੱਚ ਸੱਦਿਆ ਗਿਆ, ਜਿੱਥੇ ਸ਼ਸ਼ੀਕਲਾ ਅਤੇ ਅਨੀਸ਼ ਨਾਰਾ ਦੀਆਂ ਲਾਸ਼ਾਂ ਪਈਆਂ ਸਨ। ਪੋਸਟਮਾਰਟਮ ਰਿਪੋਰਟ ਰਾਹੀਂ ਸਪਸ਼ਟ ਹੋ ਗਿਆ ਕਿ ਦੋਹਾਂ ਦੀ ਮੌਤ ਤੇਜ਼ਧਾਰ ਹਥਿਆਰਾਂ ਨਾਲ ਗਰਦਨ ਉੱਤੇ ਵਾਰ ਦੇ ਸਿੱਟੇ ਵਜੋਂ ਹੋਈ। ਅਨੀਸ਼ ਨਾਰਾ ਦਾ ਸਿਰ ਤਾਂ ਧੜ ਤੋਂ ਵੱਖ ਹੀ ਹੋ ਚੁੱਕਾ ਸੀ ਅਤੇ ਮਾਂ ਪੁੱਤਾਂ ਦੇ ਡੂੰਘੇ ਜ਼ਖਮ ਦੇਖ ਕੇ ਪੁਲਿਸ ਵਾਲਿਆਂ ਦੀ ਰੂਹ ਵੀ ਕੰਬ ਗਈ। ਨਜ਼ੀਰ ਹਮੀਦ ਇਸੇ ਅਪਾਰਟਮੈਂਟ ਵਿੱਚ ਰਹਿੰਦਾ ਸੀ ਅਤੇ ਉਸੇ ਕੰਪਨੀ ਵਿੱਚ ਕੰਮ ਕਰਦਾ ਸੀ ਜਿੱਥੇ ਸ਼ਸ਼ੀਕਲਾ ਦੇ ਪਤੀ ਹਨੂਮੰਤ ਨਾਰਾ ਕਰਦੇ ਸਨ। ਦੂਜੇ ਪਾਸੇ ਭਾਰਤ ਦੀ ਸੀਬੀਆਈ ਨੇ ਅਕਤੂਬਰ ਵੀਹ ਸੌ ਵੀਹ ਵਿੱਚ ਐਫਬੀਆਈ ਨੂੰ ਦੱਸਿਆ ਕਿ ਨਜ਼ੀਰ ਹਮੀਦ ਡੀਐਨਏ ਨਮੂਨਾ ਦੇਣ ਤੋਂ ਨਾ ਕਰ ਰਿਹਾ ਹੈ, ਪਰ ਬਾਅਦ ਵਿੱਚ ਅਦਾਲਤੀ ਹੁਕਮਾਂ ਤੇ ਡੀਐਨਏ ਨਮੂਨਾ ਹਾਸਲ ਕੀਤਾ ਗਿਆ। ਇੱਧਰ ਅਮਰੀਕਾ ਵਿੱਚ ਪੁਲਿਸ ਤੇ ਦੋਸ਼ ਲੱਗਣ ਲੱਗੇ ਕਿ ਮਰਨ ਵਾਲੇ ਲੋਕ ਭਾਰਤੀ ਹੋਣ ਕਾਰਨ ਮਾਮਲੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ। ਭਾਰਤ ਸਰਕਾਰ ਤੋਂ ਮਿਲੇ ਡੀਐਨਏ ਨੂੰ ਨਜ਼ੀਰ ਦੀ ਕੰਪਨੀ ਕੋਲ ਮੁਹੱਈਆ ਨਮੂਨੇ ਨਾਲ ਮਿਲਾਇਆ ਗਿਆ, ਜੋ ਹੂਬਹੂ ਸਾਬਤ ਹੋਇਆ। ਬਰਗਨ ਕਾਉਂਟੀ ਦੇ ਪ੍ਰੋਸੀਕਿਊਟਰ ਦਫ਼ਤਰ ਨੂੰ ਪੂਰਾ ਯਕੀਨ ਹੋ ਗਿਆ ਕਿ ਦੋਵੇਂ ਕਤਲ ਨਜ਼ੀਰ ਨੇ ਹੀ ਕੀਤੇ ਨੇ, ਪਰ ਹੁਣ ਤੱਕ ਕਤਲ ਦੇ ਮਕਸਦ ਬਾਰੇ ਪਤਾ ਨਹੀਂ ਲੱਗ ਸਕਿਆ। ਅਸਲ ਵਿੱਚ ਨਜ਼ੀਰ ਵੱਲੋਂ ਕਈ ਮੌਕਿਆਂ ਤੇ ਹਨੂਮੰਤ ਨਾਰਾ ਦਾ ਪਿੱਛਾ ਵੀ ਕੀਤਾ ਗਿਆ, ਪਰ ਖੁਸ਼ਕਿਸਮਤੀ ਨਾਲ ਉਹ ਬਚ ਗਏ। ਲਾਚੀਆ ਬ੍ਰੈਡਸ਼ਾਅ ਦਾ ਕਹਿਣਾ ਸੀ ਕਿ ਇੱਕ ਖਤਰਨਾਕ ਕਾਤਲ ਨੂੰ ਅਮਰੀਕਾ ਵਾਪਸ ਲਿਆ ਕੇ ਸਖਤ ਤੋਂ ਸਖਤ ਸਜ਼ਾ ਦਿਵਾਉਣੀ ਉਹਨਾਂ ਦਾ ਫਰਜ਼ ਹੈ ਅਤੇ ਕੋਈ ਸਰਹੱਦ ਜਾਂ ਮੁਲਕਾਂ ਦਰਮਿਆਨ ਹਜ਼ਾਰਾਂ ਮੀਲ ਦੀ ਦੂਰੀ ਇਸ ਵਿੱਚ ਅੜਿੱਕਾ ਨਹੀਂ ਬਣ ਸਕਦੀਆਂ। ਅਮਰੀਕਾ ਅਤੇ ਭਾਰਤ ਅਤੀਤ ਵਿੱਚ ਵੀ ਮੁਜਰਮਾਂ ਦੀ ਹਵਾਲਗੀ ਦੇ ਮਾਮਲੇ ਵਿੱਚ ਸਹਿਯੋਗ ਕਰਦੇ ਆਏ ਨੇ ਅਤੇ ਨਜ਼ੀਰ ਵੀ ਜਲਦ ਹੀ ਨਿਊ ਜਰਸੀ ਦੀ ਜੇਲ੍ਹ ਵਿੱਚ ਹੋਵੇਗਾ। Bureau report, Hamdard T V.